ਸਤਿ ਸ਼੍ਰੀ ਅਕਾਲ, ਮੈਂ ਹਾਂ Navneet Singh Wadhwa. ਮੁੱਖ ਮੰਤਰੀ ਪੰਜਾਬ ਹਸਪਤਾਲ 'ਚ ਦਾਖਲ ਨੇ। ਚਰਚਾ ਅੱਜ ਕਰਨੀ ਲਾਜ਼ਮੀ ਹੈ ਕਿ ਆਖਰਕਾਰ ਮੁੱਖ ਮੰਤਰੀ ਦੀ ਸਿਹਤਯਾਬੀ ਨੂੰ ਲੈ ਕੇ ਸਾਰੇ ਫਿਕਰਮੰਦ ਨੇ ਔਰ ਹੋਣਾ ਵੀ ਚਾਹੀਦਾ। ਪਰ ਸਵਾਲ ਵੱਡਾ ਹੈ ਕਿ ਕੀ ਮੁੱਖ ਮੰਤਰੀ ਪੰਜਾਬ ਨੂੰ ਕੋਈ ਜ਼ਹਿਰ ਦਿੱਤਾ ਗਿਆ? ਇਹ ਚਰਚਾ ਛਿੜ ਗਈ ਹੈ ਜਾਂ ਕਹਿ ਲਓ ਕਿ ਇਹ ਅਫਵਾਹ ਚੱਲ ਰਹੀ ਹੈ। ਹੁਣ ਇਹ ਅਫਵਾਹ ਹੈ ਜਾਂ ਸੱਚ ਹੈ, ਮਸਲਾ ਸਾਰਾ ਕੀ ਹੈ, ਅੱਜ ਇਸ ਬਾਰੇ ਗੱਲ ਕਰਾਂਗੇ ਔਰ ਇਸ ਬਾਰੇ ਬਾਕਾਇਦਾ ਇੱਕ ਆਫੀਸ਼ੀਅਲ ਬਿਆਨ ਵੀ ਜਾਰੀ ਕੀਤਾ ਗਿਆ ਹੈ, ਜ਼ਹਿਰ ਬਾਰੇ ਨਹੀਂ, ਸੁਰੱਖਿਆ ਨੂੰ ਲੈ ਕੇ। ਦਰਅਸਲ ਇੱਕ ਚਿੱਠੀ ਜਾਂ ਕਹਿ ਲਓ ਕਿ ਇੱਕ ਈਮੇਲ ਅੱਜ ਸਵੇਰ ਤੋਂ ਲਗਾਤਾਰ ਵਾਇਰਲ ਹੋ ਰਿਹਾ। ਹਾਲਾਂਕਿ ਵਾਇਰਲ ਇਸ ਕਰਕੇ ਹੋ ਰਿਹਾ ਕਿ ਮੋਹਾਲੀ ਪ੍ਰਸ਼ਾਸਨ ਨੂੰ ਉਹ ਮੇਲ ਭੇਜਿਆ ਗਿਆ ਹੈ, ਜਿਸ ਦੇ ਵਿੱਚ ਕਈ ਹਸਪੀਟਲਸ, ਕਈ ਸਕੂਲ ਨੂੰ ਉਡਾਉਣ ਦੀ ਬੰਬ ਤੋਂ ਧਮਕੀ ਦਿੱਤੀ ਗਈ ਹੈ ਤੇ ਇਸ ਦੇ ਨਾਲ ਨਾਲ ਉਸ ਈਮੇਲ ਦੇ ਵਿੱਚ ਜ਼ਿਕਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਵੀ ਕੀਤਾ ਗਿਆ ਹੈ ਕਿ ਕਿਵੇਂ ਉਹਨਾਂ ਨੂੰ ਇੱਕ ਖਤਰਨਾਕ ਜ਼ਹਿਰ ਦਿੱਤਾ ਗਿਆ ਹੈ, ਇੱਕ ਕੈਮੀਕਲ ਦਿੱਤਾ ਗਿਆ ਹੈ। ਔਰ ਇਹ ਵੀ ਕਿਹਾ ਗਿਆ ਉਸ ਮੇਲ ਦੇ ਵਿੱਚ ਕਿ ਹਸਪਤਾਲ ਤੋਂ ਬਾਹਰ ਜ਼ਿੰਦਾ ਨਹੀਂ ਜਾਣ ਦਿੱਤਾ ਜਾਏਗਾ। ਬੜਾ ਅਹਿਮ ਤੇ ਬੜਾ ਸੰਵੇਦਨਸ਼ੀਲ ਮਸਲਾ ਹੈ ਜਿਹਦੇ ਤੇ ਅੱਜ ਅਸੀਂ ਗੱਲ ਕਰਨੀ ਹੈ। ਸੋ ਪੰਜਾਬ ਦੇ ਮੁੱਖ ਮੰਤਰੀ ਨੂੰ ਜਾਨੋਂ ਮਾਰਨ ਦੀ ਧਮਕੀ ਇਹ ਮਿਲੀ ਹੈ ਔਰ ਖਾਲਿਸਤਾਨੀ ਸੰਗਠਨ ਖਾਲਿਸਤਾਨ ਨੈਸ਼ਨਲ ਆਰਮੀ ਨੇ ਪ੍ਰਸ਼ਾਸਨ ਨੂੰ ਇੱਕ ਈਮੇਲ ਭੇਜ ਕੇ ਇਹ ਜਾਣਕਾਰੀ ਸਾਂਝੀ ਕੀਤੀ ਹੈ ਔਰ ਉਹਨਾਂ ਨੇ ਕਿਹਾ ਕਿ ਸੀਐਮ ਮਾਨ ਨੂੰ ਭਾਈ ਦਿਲਾਵਰ ਸਿੰਘ ਦੇ ਵਾਰਿਸਾਂ ਨੇ ਪੋਲੋਨੀਅਮ ਤੋਂ ਸੰਕਰਮਿਤ ਕੀਤਾ। ਪੋਲੋਨੀਅਮ ਇੱਕ ਕੈਮੀਕਲ ਹੈ। ਇਹ ਕਹਿ ਰਹੇ ਨੇ ਕਿ ਭਾਈ ਦਿਲਾਵਰ ਸਿੰਘ, ਉਹੀ ਦਿਲਾਵਰ ਸਿੰਘ ਜਿਹੜਾ ਕਿ ਸੁਸਾਈਡ ਬੰਬਰ ਬਣ ਕੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਕੋਲ ਗਿਆ ਸੀ ਔਰ ਫਿਰ ਉਸ ਪੰਜਾਬ ਸੈਕਟਰੀਏਟ ਦੇ ਬਾਹਰ ਜੋ ਕੁਝ ਹੋਇਆ ਸੀ, ਉਹ ਮੰਜ਼ਰ ਸਾਰਿਆਂ ਨੂੰ ਪਤਾ ਹੈ। ਸੋ ਇਹ ਕਿਹਾ ਗਿਆ ਕਿ ਭਾਈ ਦਿਲਾਵਰ ਸਿੰਘ ਦੇ ਵਾਰਸਾਂ ਨੇ ਮੁੱਖ ਮੰਤਰੀ ਨੂੰ ਉਹ ਖਤਰਨਾਕ ਕੈਮੀਕਲ ਦੇ ਦਿੱਤਾ। ਇਹ ਹਵਾਲਾ ਉਸ ਚਿੱਠੀ ਵਿੱਚ ਦਿੱਤਾ ਗਿਆ। ਹਾਲਾਂਕਿ ਇਸ ਵੇਲੇ ਸੀਐਮ ਮਾਨ ਜਿਹੜੇ ਨੇ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਨੇ, ਜਿੱਥੇ ਸੁਰੱਖਿਆ ਕਰੜੀ ਕਰ ਦਿੱਤੀ ਗਈ ਹੈ ਔਰ 16 ਸਕੂਲ ਨੇ ਜਿਨ੍ਹਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਹਾਲਾਂਕਿ ਮੋਹਾਲੀ ਦੇ ਐਸਪੀ ਸਿਟੀ ਦਿਲਪ੍ਰੀਤ ਸਿੰਘ ਨੇ ਇਸ ਬਾਰੇ ਜਾਣਕਾਰੀ ਜ਼ਰੂਰ ਸਾਂਝੀ ਕਰ ਦਿੱਤੀ ਹੈ ਕਿ ਹਾਂ, ਇੱਕ ਈਮੇਲ ਆਈ ਹੈ। ਉਹ ਈਮੇਲ ਵੀ ਮੈਂ ਤੁਹਾਨੂੰ ਪੜ੍ਹ ਕੇ ਨਾਲ ਇੱਥੇ ਲਾ ਵੀ ਰਿਹਾ। Mohali school Fortis hospital bomb blast, Punjab ਹੱਲ ਖਾਲਿਸਤਾਨ। ਫਿਰ ਅੱਗੇ ਲਿਖਿਆ, ਸਕੂਲਾਂ ਵਿੱਚ ਫੋਰਟਿਸ ਲਾਗੇ ਮਸਲਾ ਭੰਡ ਮਾਨ ਦਾ। ਇਹ Bhagwant Mann ਨੂੰ ਲੈ ਕੇ ਲਿਖਿਆ ਗਿਆ ਹੈ। ਆਪਣੇ ਬੱਚੇ ਬਚਾਓ, ਅੱਜ ਮੋਹਾਲੀ ਸਕੂਲ ਬੰਦ ਰੱਖੋ। ਅੱਗੇ ਲਿਖਿਆ ਗਿਆ ਹੈ, ਭੰਡ ਮਾਨ ਦਾ ਲਾਸ਼ ਨਿਕਲੇਗਾ ਫੋਰਟਿਸ ਵਿੱਚੋਂ। ਸ਼ਹੀਦ ਭਾਈ ਦਿਲਾਵਰ ਸਿੰਘ ਦੇ ਵਾਰਿਸਾਂ ਮਾਨ ਨੂੰ ਇਨਫੈਕਟ ਕਰਤਾ ਪੋਲੋਨੀਅਮ ਨਾਲ, ਜਿੰਦਾ ਬਚ ਗਿਆ ਤਾਂ ਬੇਅੰਤੇ ਵਾਂਗ ਠੋਕਾਂਗੇ। ਅੱਗੇ ਉਹ ਲਿਖਦਾ ਹੈ, ਬਦਲਾ ਖਾਲਿਸਤਾਨ ਰੈਫਰੈਂਡਮ ਵਾਲਿਆਂ ਤੇ ਝੂਠੇ ਪੁਲਿਸ ਮੁਕਾਬਲਿਆਂ ਦਾ ਗੈਂਗਸਟਰ ਦੱਸ ਕੇ। ਖਾਲਿਸਤਾਨ ਨੈਸ਼ਨਲ ਆਰਮੀ ਇੰਜੀਨੀਅਰ, ਨਾਮ ਥੱਲੇ ਲਿਖਿਆ ਆ ਗੁਰਨਾਨਕ ਸਿੰਘ ਰੁਕਨ ਸ਼ਾਹਵਾਲਾ, ਡਾਕਟਰ ਗੁਰਮੇਵਰ ਸਿੰਘ ਔਰ ਖਾਨ ਰਾਇਜ਼ਾਦਾ, ਕੁਛ ਇਸ ਤਰ੍ਹਾਂ ਦੇ ਨਾਮ ਅੱਗੇ ਲਿਖੇ ਹੋਏ ਨੇ। ਪਰ ਸਵਾਲ ਦੇਖੋ ਸਭ ਤੋਂ ਵੱਡਾ ਹੈ ਕਿ ਚਿੱਠੀ ਜਾਂ ਮੇਲ ਜਾਰੀ ਕਰਕੇ ਕਹਿ ਰਹੇ ਨੇ ਕਿ ਮੁੱਖ ਮੰਤਰੀ ਨੂੰ ਜ਼ਹਿਰ ਦਿੱਤਾ ਗਿਆ। ਮੁੱਖ ਮੰਤਰੀ 2 ਦਿਨ ਤੋਂ ਹਸਪਤਾਲ 'ਚ ਦਾਖਲ ਨੇ, ਮੋਗਾ ਰੈਲੀ ਦੇ ਵਿੱਚ ਗਏ ਔਰ ਉਸ ਤੋਂ ਬਾਅਦ ਫਿਰ ਵਾਪਸ ਆ ਕੇ ਹਸਪਤਾਲ 'ਚ ਦਾਖਲ ਹੋ ਗਏ ਕਿ ਸਿਹਤ ਠੀਕ ਨਹੀਂ ਹੈ। ਪਰ ਉਸੇ ਵਿਚਕਾਰ ਅੱਜ ਇਹ ਮੇਲ ਆਣਾ, ਇਸ ਮੇਲ ਤੋਂ ਬਾਅਦ ਸੁਰੱਖਿਆ ਹਾਲਾਂਕਿ ਪੁਲਿਸ ਨੇ ਕਰੜੀ ਕਰ ਦਿੱਤੀ ਹੈ। ਇਹ ਜ਼ਹਿਰ ਜਾਂ ਇਹ ਕੈਮੀਕਲ ਹੈ ਕੀ ਜਿਸ ਦਾ ਜ਼ਿਕਰ ਕੀਤਾ ਗਿਆ ਹੈ ਔਰ ਇਹ ਦਿਲਾਵਰ ਸਿੰਘ ਕੌਣ ਹੈ? ਮੈਂ ਇਸ ਬਾਰੇ ਬੜੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਪਰ ਉਸ ਤੋਂ ਪਹਿਲਾਂ ਪੁਲਿਸ ਦਾ ਬਿਆਨ ਸੁਣ ਲਓ ਕਿ ਪੁਲਿਸ ਇਸ ਪੂਰੇ ਮਾਮਲੇ ਤੇ ਕੀ।
ਇਹ ਬੇਸਿਕਲੀ ਜੀ ਜਿਹੜੇ ਪੁਰਾਣੇ ਪੈਟਰਨ ਤੇ ਸਕੂਲਸ ਦੀ ਮੇਲ ਤੇ ਧਮਕੀ ਆਈ ਸੀ ਫੋਰਟਿਸ ਹਸਪੀਟਲ ਦੇ ਸੰਬੰਧੀ ਵੀ ਇਹਨੂੰ ਇਹ 'ਚ ਸੇਮ ਬੰਬ ਬਲਾਸਟ ਕਰਾਂਗੇ ਆਪਾਂ, ਤੇ ਉਹਦੇ ਬਾਅਦ ਹੀ ਆਪਾਂ ਆਪਣੀ ਜਿਹੜੀ ਐਂਟੀ ਸੈਬੋਟਾਜ ਟੀਮਸ ਹੈ ਉਹਨਾਂ ਨੂੰ ਇਮੀਡੀਏਟਲੀ ਐਕਟਿਵ ਕਰਕੇ ਪੰਜ ਸਾਡੀ ਏਐਸ ਟੀਮਸ ਲੱਗੀਆਂ। ਇਮੀਡੀਏਟਲੀ ਇਸ ਪੂਰੇ ਏਰੀਆ ਦੀ ਜਿਹੜੀ ਨਾਨ ਐਸੈਂਸ਼ੀਅਲ ਸਰਵਿਸਿਜ਼ ਆ ਉਹਨਾਂ ਨੂੰ ਹਾਲਟ ਕਰਕੇ ਏਐਸ ਕਰਾਇਆ ਗਿਆ। ਇਸ ਤੋਂ ਇਲਾਵਾ ਜੀ ਸਾਈਮਲਟੇਨੀਅਸਲੀ ਕਿਉਂਕਿ ਸਕੂਲਸ ਨੂੰ ਥ੍ਰੈਟ ਆਈ ਸੀ ਤੇ ਸਕੂਲਸ ਦੀ ਵੀ ਪੈਰਲਲੀ ਜਿਹੜੀ ਏਐਸ ਚੱਲ ਰਹੀ ਹੈ। ਤੇ ਮੈਂ ਵਚਨਬੱਧ ਹਾਂ, ਮੋਹਾਲੀ ਪੁਲਿਸ ਵਚਨਬੱਧ ਹੈ ਕਿ ਜਿੰਨੀ ਵੀ ਸੇਫਟੀ ਐਂਡ ਸਿਕਿਉਰਿਟੀ ਹੈ ਸੀਐਮ ਸਾਹਿਬ ਦੀ ਤੇ ਸਕੂਲਸ ਦੀ, ਉਹ ਆਪਾਂ ਪੂਰੀ ਪੁਰਜ਼ੋਰ ਤਰੀਕੇ ਨਾਲ ਕਰਾਂਗੇ। ਤੇ ਇਸ ਤੋਂ ਇਲਾਵਾ ਜਿਹੜੀ ਸਾਡੀ ਪੁਰਾਣੀ ਜਿਹੜੀ ਥ੍ਰੈਟ ਕਾਲ ਸੀ, ਜਿਹੜੀ ਇਸ ਤੋਂ ਪਿਛਲੀ ਆਈ ਸੀ, ਉਹਦਾ ਜਦੋਂ ਆਪਾਂ ਟੈਕਨੀਕਲ ਡਿਟੇਲਸ ਲਿੱਤੀਆਂ ਸੀ, ਇਹਦਾ ਜਿਹੜਾ ਆਈਪੀ ਐਡਰੈਸ ਉਹ USA ਦਾ ਆਇਆ ਸੀ ਤੇ ਜਿਹੜਾ ਇੱਕ ਕੋਈ ਰਿਕਵਰੀ ਈਮੇਲ ਸੀਗਾ ਜਿਹੜਾ ਲਿੰਕ, ਉਹ ਬੰਗਲਾਦੇਸ਼ ਬੇਸ ਸੀ। ਉਹ ਸੇਮ ਹੀ ਈਮੇਲ ਐਡਰੈਸ ਤੋਂ ਆਇਆ ਤੇ ਇੱਕੋ ਈਮੇਲ ਐਡਰੈਸ ਤੋਂ ਇੱਕੋ ਜਿਹੜਾ ਆਈਪੀ ਰੂਟ ਕਰਕੇ, ਸਪੂਫ ਕਰਕੇ ਇਹ ਜਿਹੜੀਆਂ ਥ੍ਰੈਟ ਕਾਲਸ ਵਾਰ-ਵਾਰ ਆ ਰਹੀ ਹੈ। ਬਟ ਸਟਿਲ ਜ਼ੀਰੋ ਐਰਰ ਕਰਕੇ ਵੀ ਟੇਕ ਨੋ ਚਾਂਸਸ ਤੇ ਆਪਾਂ ਪੂਰੀ ਪ੍ਰੋਟੋਕਾਲ ਜਿਹੜਾ ਉਹ ਫੋਲੋ ਕਰੀਏ।
ਪਰ ਐਸਪੀ ਸਾਹਿਬ, ਪਹਿਲਾਂ ਵੀ
मुख्यमंत्री का भी कोई जिक्र है इसमें? मुख्यमंत्री का भी?
ਜੀ, ਸੀਐਮ ਸਾਹਿਬ ਦਾ ਵੀ ਜ਼ਿਕਰ ਹੈ ਜੀ।
ਚੈਕਿੰਗ ਕਿਸ ਤਰ੍ਹਾਂ ਦੀ ਚੈਕਿੰਗ ਚੱਲ ਰਹੀ ਹੈ ਅੰਦਰ ਕੋਈ?
ਐਸਪੀ ਸਾਹਿਬ, ਸਵਾਲ ਇਹ ਹੈ ਕਿ ਪਹਿਲਾਂ ਵੀ ਸਕੂਲਸ ਨੂੰ ਧਮਕੀਆਂ ਆਈਆਂ ਨੇ, ਹਾਲੇ ਤੱਕ ਕੀ ਐਕਸ਼ਨ ਲਿੱਤਾ ਗਿਆ ਹੈ? ਸਾਈਬਰ ਸੈੱਲ ਕੀ ਕਰ ਰਿਹਾ ਫਿਲਹਾਲ ਦੇ ਲਈ, ਕਿਉਂਕਿ ਦੁਬਾਰਾ ਧਮਕੀ ਆ ਗਈ ਉਸੇ ਆਈਪੀ ਐਡਰੈਸ ਤੋਂ ਜੇ ਤੁਸੀਂ ਕਹਿ ਰਹੇ ਹੋ?
ਬਿਲਕੁਲ ਜੀ, ਇਹਦੇ ਵਿੱਚ ਬਿਲਕੁਲ ਜੀ, ਇਹਦੇ ਵਿੱਚ ਜਿਹੜੀ ਸਾਡੀ ਟੈਕਨੀਕਲ ਇਨਵੈਸਟੀਗੇਸ਼ਨ ਹੈ ਉਹ they are under ਵੇ। ਇਹ ਬੇਸਿਕਲੀ ਜਿਵੇਂ ਬਰਾਊਜ਼ਰਸ ਹੁੰਦੇ ਆ ਡਿਫਰੈਂਟ, ਟੌਰ ਬਰਾਊਜ਼ਰ ਹੋ ਗਿਆ, ਉਹਦੇ ਨਾਲ ਸਪੂਫ ਕਰਕੇ ਆਈਪੀ ਇਹ ਅਲੱਗ-ਅਲੱਗ ਦੇਸ਼ਾਂ ਤੋਂ ਇਹ ਆਈਪੀ ਜਨਰੇਟ ਕੀਤੇ ਜਾਂਦੇ ਆ। ਉਹ ਜਿਵੇਂ ਇਹ ਵਾਲਾ ਜਿਹੜਾ ਜਨਰੇਟਡ ਆਈਪੀ ਹੈ ਉਹ USA ਦਾ, ਜਿਹੜਾ ਪਿਛਲੀ ਵਾਰ ਆਇਆ ਸੀ, ਤੇ ਇਹਦੇ ਸੰਬੰਧੀ ਜਿਹੜਾ ਦੂਸਰਾ ਰਿਕਵਰੀ ਈਮੇਲ ਹੈ ਉਹ ਬੰਗਲਾਦੇਸ਼ ਦਾ।
सीएम साहब को शिफ्ट किया जाएगा?
ਨਹੀਂ ਜੀ, ਹਜੇ ਫਿਲਹਾਲ ਇਸ 'ਚ ਕੁਛ ਨਹੀਂ ਇੱਦਾਂ ਦਾ ਹੈ ਤੇ our teams are alert, CM security is alert ਤੇ ਆਪਾਂ ਪੂਰੇ ਪ੍ਰੋਟੋਕਾਲ ਐਸਟੈਬਲਿਸ਼ ਕੀਤੇ ਹੋਏ ਨੇ।
ਇਸ ਵਾਰ ਕਿੰਨੇ ਸਕੂਲਾਂ ਨੂੰ ਆਈ ਹੈ ਹੁਣ ਤੱਕ?
ਇਹ ਜੀ ਉਹੀ ਜਿਹੜਾ ਕਾਮਨ ਪਿਛਲੇ ਸਾਰੇ ਕਾਪੀ ਪੇਸਟ ਕਰਕੇ ਇਹਨਾਂ ਨੇ ਜਿੰਨੇ ਸਕੂਲ ਪਿਛਲੇ ਸੀ 16 ਦੇ ਕਰੀਬ, ਸਾਰਿਆਂ ਨੂੰ ਹੀ ਇੱਕੋ ਈਮੇਲ 'ਚ ਥ੍ਰੈਟ ਉਹੀ ਸੇਮ ਪੇਜ।
ਇਹ ਖਾਲਿਸਤਾਨ ਨਾਮ ਦਿੱਤਾ ਜਾਂਦਾ, ਮਤਲਬ ਜਿਹੜੀ ਈਮੇਲ ਜਿੱਥੋਂ ਆਉਂਦੀ ਹੈ, ਨਾਮ ਕੀ ਆ ਰਿਹਾ?
ਬਿਲਕੁਲ ਜੀ, ਹਜੇ ਤੱਕ ਤਾਂ ਹੋਕਸ ਈਮੇਲਸ ਹੀ ਹੈ। ਬਾਕੀ ਕਿਸੇ ਆਰਗੇਨਾਈਜੇਸ਼ਨ ਦਾ ਨਾਮ ਇਹਨਾਂ ਨੇ ਲੈਣਾ ਹੀ ਹੈ ਟੂ ਗੇਨ ਲੈਜੀਟੀਮੇਸੀ, ਤੇ ਉਹ ਇਮਟੀਰੀਅਲ ਹੈ ਜੀ।
ਸੋ ਇਹ ਪੁਲਿਸ ਦਾ ਕਹਿਣਾ ਹੈ ਕਿ ਸੁਰੱਖਿਆ ਵਧਾ ਦਿੱਤੀ ਗਈ ਹੈ, ਕਿਉਂਕਿ ਕਾਲ ਉਹਨਾਂ ਨੂੰ ਇੱਕ, ਹਾਲਾਂਕਿ ਉਹ ਇਹ ਵੀ ਕਹਿ ਰਹੇ ਨੇ ਕਿ ਇੱਕ ਹੌਕ ਕਾਲ ਲੱਗਦੀ ਹੈ, ਯਾਨੀ ਕਿ ਇੱਕ ਹੌਕ ਮੇਲ ਲੱਗਦਾ ਹੈ ਕਿ ਇੱਕ ਅਫਵਾਹ ਜਾਂ ਡਰ ਪੈਦਾ ਕਰਨ ਵਾਲਾ। ਹਾਲਾਂਕਿ ਮੁੱਖ ਮੰਤਰੀ ਕੋਈ ਪਹਿਲੀ ਵਾਰ ਐਡਮਿਟ ਨਹੀਂ ਹੋਏ, ਇਸ ਤੋਂ ਪਹਿਲਾਂ ਵੀ ਕਈ ਵਾਰ ਪੰਜਾਬ ਦੇ ਮੁੱਖ ਮੰਤਰੀ ਹਸਪਤਾਲ 'ਚ ਦਾਖਲ ਹੋ ਚੁੱਕੇ ਨੇ। ਪਰ ਦਿਲਾਵਰ ਸਿੰਘ ਜਿਹੜਾ, ਦਿਲਾਵਰ ਸਿੰਘ ਬੱਬਰ ਨੂੰ ਦਿਲਾਵਰ ਸਿੰਘ ਜੈਸਿੰਗਵਾਲਾ ਦੇ ਨਾਂ ਤੋਂ ਵੀ ਜਾਣਿਆ ਜਾਂਦਾ। ਉਹਨਾਂ ਦਾ ਜਨਮ 18 ਅਗਸਤ 1970 ਨੂੰ ਹੋਇਆ ਸੀ, ਪੰਜਾਬ ਪੁਲਿਸ ਦੇ ਕਾਂਸਟੇਬਲ ਸੀ ਔਰ 21 ਅਗਸਤ 31 ਅਗਸਤ 1995 ਨੂੰ ਚੰਡੀਗੜ੍ਹ ਸਥਿਤ ਪੰਜਾਬ ਸਿਵਲ ਸੈਕਟਰੀਏਟ ਦੇ ਬਾਹਰ ਆਤਮਘਾਤੀ ਵਿਸਫੋਟ 'ਚ ਸ਼ਾਮਲ ਰਿਹਾ। ਇਸ ਵਿਸਫੋਟ 'ਚ ਉਸ ਵੇਲੇ ਦੇ ਮੁੱਖ ਮੰਤਰੀ ਬੇਅੰਤ ਸਿੰਘ ਸਮੇਤ ਕਈ ਲੋਕਾਂ ਦੀ ਮੌਤ ਹੋਈ ਸੀ ਔਰ 23 ਮਾਰਚ 2012 ਨੂੰ ਸ਼੍ਰੀ ਅਕਾਲ ਤਖਤ ਨੇ ਕੌਮੀ ਸ਼ਹੀਦ ਦਾ ਦਰਜਾ ਵੀ ਦਿੱਤਾ ਸੀ। ਇਹ ਦਿਲਾਵਰ ਸਿੰਘ ਹੈ ਜਿਹਦੇ ਬਾਰੇ ਮੇਲ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ ਕਿ ਦਿਲਾਵਰ ਸਿੰਘ ਦੇ ਵਾਰਿਸਾਂ ਨੇ ਦਿੱਤਾ। ਹੁਣ ਸਵਾਲ ਵੱਡਾ ਹੈ ਕਿ ਜੋ ਪੋਲੋਨੀਅਮ ਦੀ ਗੱਲ ਹੋ ਰਹੀ ਹੈ, ਪੋਲੋਨੀਅਮ ਹੈ ਕੀ? ਦੇਖੋ, ਬਹੁਤ ਜ਼ਰੂਰੀ ਹੈ ਸਮਝਣਾ ਹੈ ਕਿ ਜੇ ਕੋਈ ਟੈਕਨੀਕਲ ਵਰਡ ਇਸ ਹੌਕ ਮੇਲ ਦੇ ਵਿੱਚ, ਭਾਵੇਂ ਇੱਕ ਅਫਵਾਹ ਹੈ, ਪਰ ਜਿਹੜਾ ਇੱਕ ਟੈਕਨੀਕਲ ਵਰਡ ਯੂਜ਼ ਕਰ ਲਿਆ ਗਿਆ ਉਸ ਕੈਮੀਕਲ ਦਾ, ਇਹ ਆਪਣੇ ਆਪ 'ਚ ਜਾਣਨਾ ਜ਼ਰੂਰੀ ਹੈ, ਕਿਉਂਕਿ ਦੇਖੋ, ਮੁੱਖ ਮੰਤਰੀ ਦੀ ਸੁਰੱਖਿਆ ਜਾਂ ਕਹਿ ਲਓ ਕਿ ਮੁੱਖ ਮੰਤਰੀ ਨੂੰ ਕੋਈ ਚੀਜ਼ ਖਾਣ ਨੂੰ ਦੇਣਾ ਇੰਨਾ ਸੌਖਾ ਨਹੀਂ ਹੈਗਾ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਲੋਕਾਂ ਨੂੰ ਬਹੁਤ ਈਜ਼ੀਲੀ ਐਕਸੈਸਿਬਲ ਨੇ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਲੋਕਾਂ ਨੂੰ ਮਿਲਦੇ ਜੁਲਦੇ ਨੇ ਤੇ ਪਰ ਇੱਕ ਵੱਡਾ ਮਸਲਾ ਇਹ ਹੈ, ਮੈਂ ਉਹਦੇ 'ਚ ਨਹੀਂ ਜਾਣਾ ਚਾਹ ਰਿਹਾ, ਉਹ ਸਿਕਿਉਰਿਟੀ ਰੀਜ਼ਨਸ ਬਹੁਤ ਸਾਰੇ ਹੋ ਸਕਦੇ ਹੈ, ਪਰ ਕੁੱਲ ਮਿਲਾ ਕੇ ਜੋ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਦਰਅਸਲ ਇਹ ਜਿਹੜਾ ਪੋਲੋਨੀਅਮ ਹੈ ਉਹ ਬਾਡੀ ਦੇ ਇੰਟਰਨਲ ਆਰਗਨ ਤੇ ਡੀਐਨਏ ਨੂੰ ਖਤਮ ਕਰ ਦਿੰਦਾ, ਬਿਲਕੁਲ ਖਤਮ ਕਰ ਦਿੰਦਾ। ਇਹ ਹੌਲੀ ਹੌਲੀ ਕਰਦਾ। ਪੋਲੋਨੀਅਮ 210, ਜਿਹਨੂੰ ਕਿ PO210 ਕਿਹਾ ਜਾਂਦਾ ਹੈ, ਦੁਨੀਆ ਦੇ ਸਭ ਤੋਂ ਖਤਰਨਾਕ ਜ਼ਹਿਰ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਇਹ ਰੇਡੀਓ ਐਕਟਿਵ ਪਦਾਰਥ ਹੈ ਜੋ ਅਲਫਾ ਵਿਕਿਰਣ ਜਿਹੜਾ ਉਹ ਅਲਫਾ ਰੇਡੀਏਸ਼ਨ ਜਿਹੜਾ ਉਹ ਐਕਚੁਅਲੀ ਇਹ ਪੈਦਾ ਕਰਦਾ, ਯਾਨੀ ਕਿ ਜਿਹੜਾ ਇੱਕ ਰੇਡੀਏਸ਼ਨ ਅਲਫਾ ਵਾਲਾ ਹੁੰਦਾ ਨਾ, ਇਹਨੂੰ ਇਹ ਜਨਰੇਟ ਕਰਦਾ। ਸਰੀਰ 'ਚ ਇਹ ਖਾਣ ਪੀਣ ਤੇ ਸਾਹ ਦੇ ਜ਼ਰੀਏ ਚਲਾ ਜਾਂਦਾ, ਤਾਂ ਇੰਟਰਨਲ ਆਰਗਨ ਤੇ ਡੀਐਨਏ ਨੂੰ ਉਹ ਤੇਜ਼ੀ ਨਾਲ ਖਤਮ ਕਰ ਦਿੰਦਾ। ਇਹਦੇ ਨਾਲ ਵੋਮਿਟਿੰਗ, ਲੂਜ਼ ਮੋਸ਼ਨ ਇਹਦੇ ਸ਼ੁਰੂਆਤੀ ਲੱਛਣ ਨੇ ਕਿ ਜਦੋਂ ਇਹ ਤੁਹਾਡੇ ਸਰੀਰ 'ਚ ਚਲਾ ਗਿਆ ਤੇ ਸ਼ੁਰੂਆਤ 'ਚ ਤੁਹਾਨੂੰ ਵੋਮਿਟਿੰਗ ਤੇ ਲੂਜ਼ ਮੋਸ਼ਨ ਹੋਏਗਾ ਔਰ ਇਸ ਦਾ ਕੋਈ ਐਂਟੀਡੋਟ ਹੈ ਹੀ ਨਹੀਂ ਹੁਣ ਤੱਕ, ਯਾਨੀ ਕਿ ਇਸ ਦਾ ਅਸਰ ਖਤਮ ਕਰਨ ਦੀ ਕੋਈ ਦਵਾਈ ਹੁਣ ਤੱਕ ਨਹੀਂ ਹੈ। ਇਹ ਆਪਣੇ ਆਪ 'ਚ ਇੱਕ ਬਹੁਤ ਵੱਡਾ ਮਸਲਾ ਹੈ। ਅੱਛਾ, ਉਸ ਤੋਂ ਬਾਅਦ ਕੀ ਹੈ? ਇਹਦੇ 'ਚ ਹੁੰਦਾ ਕੀ ਹੈ? ਸੈਲਸ ਤੇ ਟਿਸ਼ੂਜ਼ ਨੂੰ ਇਹ ਅੰਦਰੋਂ ਪੂਰੇ ਤਰੀਕੇ ਨਾਲ ਖਤਮ ਕਰ ਦਿੰਦਾ। ਸਰੀਰ ਤੇ ਇਹਦਾ ਕੀ ਅਸਰ ਪੈਂਦਾ? ਫਿਰ ਮੈਂ ਜਿਵੇਂ ਪਹਿਲਾਂ ਦੱਸਿਆ, ਸ਼ੁਰੂਆਤ 'ਚ ਵੋਮਿਟਿੰਗ ਤੇ ਲੂਜ਼ ਮੋਸ਼ਨ ਲੱਗਦੇ ਹੈ, ਕੁਝ ਸਮੇਂ ਬਾਅਦ ਬਾਲ ਝੜਦੇ ਹੈ, ਕਮਜ਼ੋਰੀ ਹੁੰਦੀ ਹੈ, ਬੋਨ ਮੈਰੋ ਦਾ ਨੁਕਸਾਨ ਹੁੰਦਾ ਹੈ ਤੇ ਲੀਵਰ ਤੇ ਕਿਡਨੀ ਤੇ ਅਸਰ ਹੁੰਦਾ ਔਰ ਬਲੱਡ ਸੈਲਸ ਇਨਫੈਕਟਡ ਹੁੰਦੀ ਹੈ ਔਰ ਇੰਟਰਨਲ ਬਲੀਡਿੰਗ ਦਾ ਵੀ ਖਤਰਾ ਜਿਹੜਾ ਉਹ ਵੱਧ ਜਾਂਦਾ। ਹੁਣ ਇਹ ਖਤਰਨਾਕ ਕਿੰਨਾ, ਇੱਕ ਵਾਰੀ ਉਹ ਵੀ ਸਮਝ ਲੈਂਦੇ ਆ। ਦਰਅਸਲ ਪੋਲੋਨੀਅਮ 210 ਤੋਂ ਅਲਫਾ ਦੇ ਜਿਹੜੇ ਰੇਡੀਏਸ਼ਨ ਨੇ ਉਹ ਜਨਰੇਟ ਹੁੰਦੇ ਨੇ।
ਤੇ ਇਹਦੇ 'ਚ ਇਹਨੂੰ ਬਾਹਰ ਤੋਂ ਜੇ ਤੁਸੀਂ ਟੱਚ ਵੀ ਕਰੋਗੇ ਤੇ ਉਹਦਾ ਵੀ ਇੱਕ ਵੱਡਾ ਖਤਰਾ ਹੁੰਦਾ। ਸਰੀਰ ਵਿੱਚ ਜਾਣ ਤੇ ਬਹੁਤ ਛੋਟੀ ਮਾਤਰਾ ਵੀ ਇਹਦੀ ਜਾਨਲੇਵਾ ਸਾਬਤ ਹੋ ਸਕਦੀ ਹੈ। ਹਾਲਾਂਕਿ ਇਹਦਾ ਕੋਈ ਐਂਟੀਡੋਟ ਨਹੀਂ ਹੈ ਔਰ ਲੱਛਣਾਂ ਨੂੰ ਵੇਖ ਕੇ ਇਹਦਾ ਇਲਾਜ ਕੀਤਾ ਜਾ ਸਕਦਾ ਹੈ। ਸੋ ਇੱਕ ਬੜਾ ਗੰਭੀਰ ਮਸਲਾ ਹੈ ਕਿ ਜਿਸ ਤਰ੍ਹਾਂ ਦੀ ਇਹ ਧਮਕੀ ਦਿੱਤੀ ਗਈ ਹੈ ਔਰ ਜੋ ਉਸ ਧਮਕੀ ਭਰੀ ਈਮੇਲ ਦੇ ਵਿੱਚ ਲਿਖਿਆ ਗਿਆ, ਉਹ ਆਪਣੇ ਆਪ 'ਚ ਕਈ ਤਰ੍ਹਾਂ ਦੀਆਂ ਚਿੰਤਾ ਜ਼ਾਹਰ ਕਰ ਰਿਹਾ ਹੈ। ਔਰ ਜਿਸ ਤਰ੍ਹਾਂ ਦਾ ਇਹ ਜਿਹੜਾ ਵਾਇਰਸ ਜਾਂ ਕਹਿ ਲਓ ਕਿ ਜਿਹੜੇ ਜ਼ਹਿਰ ਦਾ ਜ਼ਿਕਰ ਕੀਤਾ ਗਿਆ, ਜਿਹਨੂੰ ਕਿ ਮੈਂ ਕੈਮੀਕਲ ਕਹੂੰਗਾ, ਬੇਸਿਕਲੀ ਇਹ ਪੋਲੋਨੀਅਮ ਹੈ। ਸੋ ਜੇ ਪੋਲੋਨੀਅਮ ਨੂੰ ਲੈ ਕੇ ਜੋ ਜ਼ਿਕਰ ਸਾਹਮਣੇ ਆ ਰਿਹਾ, ਆਪਣੇ ਆਪ 'ਚ ਬਹੁਤ ਗੰਭੀਰ ਮਸਲਾ ਹੈ। ਖੈਰ, ਸਿਹਤਯਾਬੀ ਦੀ ਅਰਦਾਸ, ਜਲਦ ਠੀਕ ਹੋ ਕੇ ਪੰਜਾਬ ਦੇ ਲੋਕਾਂ ਦੀ ਸੇਵਾ ਕਰੋ। ਮਸਲਾ ਬਹੁਤ ਗੰਭੀਰ ਹੈ ਔਰ ਇਸ ਤਰ੍ਹਾਂ ਦੀ ਜਿਹੜੀ ਈਮੇਲ ਆ ਰਹੀਆਂ ਨੇ, ਉਹਦੇ ਨਾਲ ਇੱਕ ਵੱਡਾ ਡਰ ਲੋਕਾਂ ਦੇ ਵਿੱਚ ਖਾਸ ਤੌਰ ਤੇ ਪੈਦਾ ਹੋ ਰਿਹਾ ਹੈ। ਇਹ ਜਾਣਕਾਰੀ ਸਾਂਝੀ ਕਰਨੀ ਸੀ। ਬਾਕੀ ਧਿਆਨ ਰੱਖੋ ਆਪਣਾ ਵੀ, ਆਪਣੇ ਬੱਚਿਆਂ ਦਾ ਵੀ। ਤੇ ਇਹ ਜਾਣਕਾਰੀ ਜਿਹੜੀ ਹੈ ਉਹ ਇੱਕ ਮੇਲ ਰਾਹੀਂ ਭਾਵੇਂ ਕਿ ਦਿੱਤੀ ਗਈ ਹੈ, ਭਾਵੇਂ ਇੱਕ ਅਫਵਾਹ ਹੈ, ਪਰ ਫਿਰ ਵੀ ਸਾਵਧਾਨੀ ਤੁਹਾਡੇ ਆਪ ਦੇ ਹੱਥ 'ਚ ਹੈ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।